ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਉਹ ਵਧੀਆ ਹੈਗੇ ਤੇ ਅੱਜ ਮੈਂ ਇੱਕ ਹੋਰ ਵੀਡੀਓ ਲੈ ਕੇ ਆਈ ਹੈਗੀ ਆ ਤੁਹਾਨੂੰ ਸ਼ੇਅਰ ਕਰਨ, ਲੇਕਿਨ ਅੱਜ ਮੈਂ ਉਹਨੂੰ ਮੂੰਹ ਜ਼ਬਾਨੀ ਦੱਸਣ ਲੱਗੀ, ਬਟ ਉਹ ਮੈਂ ਤੁਹਾਨੂੰ ਕੁੱਕ ਕਰਕੇ ਵੀ ਜਲਦੀ ਦੱਸੂਗੀ। ਤੇ ਉਹਦੇ ਵਿੱਚ ਹੈ ਕਿ ਇੱਕ ਛੋਟੀ ਜਿਹੀ ਰੈਸਪੀ ਹੈ ਚਾਹ ਬਣਾਉਣ ਦੀ। ਅੱਗੇ ਇੱਕ ਵਾਰ ਮੈਂ ਤੁਹਾਨੂੰ ਰੈਸਪੀ ਦੱਸੀ ਸੀ ਚਾਹ ਬਣਾਉਣ ਦੀ, ਲੇਕਿਨ ਫੇਰ ਵੀ ਬਹੁਤ ਸਾਰੇ ਜਾਣਿਆਂ ਨੂੰ ਉਹ 'ਚ ਇਹ ਪ੍ਰੋਬਲਮ ਹੁੰਦੀ ਹੈ ਕਿ ਹਾਏ ਹਾਏ ਐਡੇ ਜੱਬ ਕੌਣ ਕਰੇ, ਠੀਕ ਹੈ, ਇਹਨੂੰ ਇੱਦਾਂ ਕਰੋ, ਇੱਦਾਂ ਕਰੋ, ਫੇਰ ਬਣਾਓ। ਤੇ ਲੇਕਿਨ ਜੇ ਇੱਦਾਂ ਇੱਦਾਂ ਨਹੀਂ ਕਰਨਾ ਤਾਂ ਇੱਕ ਸੌਖਾ ਤਰੀਕਾ ਹੋਰ ਦੱਸਦੀ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਖੁਸ਼ੀ ਬੜੀ ਹੋਈ ਹੋਣੀ ਹੈ ਕਿ ਦੇਖੋ ਜੀ, ਮੈਡਮ ਤਾਂ ਹਮੇਸ਼ਾ ਸਾਨੂੰ ਚਾਹ ਬੰਦ ਕਰਾਉਣ ਲਈ ਕਹਿੰਦੇ ਆ ਤੇ ਅੱਜ ਤਾਂ ਇਹ ਸਾਨੂੰ ਇਹ ਕਹਿ ਰਹੇ ਕਿ ਮੈਂ ਚਾਹ ਦੀ ਰੈਸਪੀ ਦੱਸਦੀ। ਜ਼ਿਆਦਾ ਖੁਸ਼ ਹੋਣ ਦੀ ਜ਼ਰੂਰਤ ਨਹੀਂ ਹੈ, ਇੰਨੇ ਖੁਸ਼ ਨਾ ਹੋਵੋ, ਚਾਹ ਤਾਂ ਫਿਰ ਵੀ ਬੰਦ ਕਰਨੀ ਹੀ ਪੈਣੀ। ਲੇਕਿਨ ਹਾਂ, ਜਿਹੜੇ ਲੋਕੀ ਦਿਨ ਦੇ ਵਿੱਚ ਤਿੰਨ ਕੱਪਾਂ ਤੋਂ ਦੋ ਕੱਪ ਤੇ ਆ ਗਏ, ਦੋ ਤੋਂ ਇੱਕ ਤੇ ਆ ਗਏ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ, thank you very much ਕਿ ਤੁਸੀਂ ਇਸ ਕੁਦਰਤ ਦੇ ਨਾਲ ਚੱਲ ਰਹੇ ਹੋ, ਸਾਨੂੰ ਸਪੋਰਟ ਕਰ ਰਹੇ ਹੋ ਤੇ ਚਾਹ ਛੱਡਣ ਦੀ ਪ੍ਰਕਿਰਿਆ ਨੂੰ ਜਾਰੀ ਰੱਖਿਆ ਹੋਇਆ। ਤੇ ਮੈਂ ਹੋਰ ਵੀ ਤੁਹਾਨੂੰ ਦੱਸ ਦੇਵਾਂ, ਇਹਦੇ ਵਿੱਚ ਜਿਹੜੇ ਲੋਕਾਂ ਕੋਲ ਬਿਲਕੁਲ ਹੀ ਚਾਹ ਨਹੀਂ ਛੱਡ ਹੁੰਦੀ ਪਈ ਲੇਕਿਨ ਉਹ ਛੱਡਣਾ ਚਾਹੁੰਦੇ, ਉਹਨਾਂ ਦੀ ਇੱਕ ਬੜੀ ਬੜੀ ਬੈਸਟ ਰੈਸਪੀ ਲੈ ਕੇ ਆਈ ਹਾਂ। ਇੱਕ ਪਾਸੇ ਇੱਕ ਕੱਪ ਦੁੱਧ ਨੂੰ ਗਰਮ ਕਰ ਲੈਣਾ ਔਰ ਇੱਕ ਪਾਸੇ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦੇ ਵਿੱਚ ਜੋ ਵੀ ਸੌਂਫ, ਜਵੈਣ, ਇਲਾਇਚੀ, ਵੱਡੀ ਇਲਾਇਚੀ, ਅਦਰਕ, ਜੋ ਵੀ ਤੁਸੀਂ ਚਾਹ ਦੇ ਵਿੱਚ ਮਸਾਲੇ ਪਾਉਂਦੇ ਹੋ ਪਾਉਣੇ ਆ। ਔਰ ਚੀਨੀ ਦੀ ਜਗ੍ਹਾ ਪਲੀਜ਼ ਚੀਨੀ ਜਿਹੜੀ ਆ ਉਹ ਯੂਜ਼ ਕਰਨਾ ਬੰਦ ਕਰ ਦਿਓ, ਚੀਨੀ ਨਾ ਵਰਤੋ। ਚੀਨੀ ਇੱਕ ਪੋਇਜ਼ਨ ਹੈ, ਉਹ ਤੁਹਾਡੀ ਬਾਡੀ ਦੇ ਅੰਦਰ ਕੀ ਨੁਕਸਾਨ ਕਰ ਰਹੀ ਹੈ ਉਹ ਤੁਹਾਨੂੰ ਹਾਲੇ ਨਹੀਂ ਪਤਾ ਲੱਗ ਰਿਹਾ। ਔਰ ਕਈਆਂ ਨੂੰ ਤਾਂ ਪਤਾ ਲੱਗ ਵੀ ਰਿਹਾ ਲੇਕਿਨ ਉਹਨਾਂ ਨੂੰ ਇਹ ਹੋਣਾ ਲੈ ਚੀਨੀ ਨਾਲ ਥੋੜ੍ਹੀ ਇਹ ਸਭ ਹੁੰਦਾ। ਸੋ ਪਲੀਜ਼ ਚੀਨੀ ਨੂੰ ਖਾਣਾ ਬੰਦ ਕਰ ਦਿਓ, ਜਗ੍ਹਾ 'ਤੇ ਗੁੜ ਸ਼ੱਕਰ ਦਾ ਇਸਤੇਮਾਲ ਕਰ ਲਓ, ਠੀਕ ਹੈ, ਹਨੀ ਦਾ ਇਸਤੇਮਾਲ ਕਰ ਲਓ, ਕਈ ਚੀਜ਼ਾਂ 'ਚ ਖਜੂਰਾਂ ਦਾ ਇਸਤੇਮਾਲ ਕਰ ਲਓ, and is a very good natural sweetener also. So ਇਹ ਚੀਜ਼ਾਂ ਨੂੰ ਯੂਜ਼ ਕਰੋ। ਅੱਛਾ, ਫਿਰ ਇਹਦੇ ਵਿੱਚ ਹੋਰ ਮੈਂ ਤੁਹਾਨੂੰ ਹੁਣ ਰੈਸਪੀ ਦੱਸਣ ਲੱਗੀ ਹਾਂ। ਜਦੋਂ ਇੱਕ ਪਾਸੇ ਦੁੱਧ ਆਪਾਂ ਬੋਇਲ ਕਰ ਲੈਣਾ, ਇੱਕ ਪਾਸੇ ਮਸਾਲੇ ਮਸੂਲੇ ਪਾ ਲਏ, ਉਹ 'ਚ ਗੁੜ ਸ਼ੱਕਰ ਪਾ ਲਿਆ, ਅਤੇ ਉਹਨਾਂ ਨੂੰ ਕੀ ਕਰਨਾ ਹੈਗਾ, ਜਿਹੜੇ ਜਿਹੜੇ ਪਾਣੀ ਦੇ ਵਿੱਚ ਗੁੜ ਸ਼ੱਕਰ ਤੁਸੀਂ ਬੋਇਲ ਕੀਤਾ, ਜਿਹਦੇ 'ਚ ਮਸਾਲੇ ਪਾਇਆ, ਉਹ ਪਾਣੀ ਨੂੰ ਕੱਪ ਦੇ ਵਿੱਚ ਕੱਢ ਲੈਣਾ, ਠੀਕ ਹੈ, ਔਰ ਨਾਲ ਹੀ ਇੱਧਰੋਂ ਤੁਸੀਂ ਕੀ ਕਰਨਾ ਹੈਗਾ, ਦੁੱਧ ਪਾ ਦੇਣਾ ਹੈਗਾ, ਠੀਕ ਹੈ। ਜਦੋਂ ਉਹਦੇ ਵਿੱਚ ਦੁੱਧ ਪਾ ਲਿਆ, ਇੱਕ ਕੱਪ ਤੁਹਾਡਾ ਜਿਹੜਾ ਪੂਰਾ ਫਿਲ ਹੋ ਜਾਣਾ। ਫਿਰ ਉਹਦੇ ਵਿੱਚ ਕੀ ਕਰਨਾ, ਅੱਧਾ ਚਮਚ ਜਾਂ ਅੱਧੇ ਤੋਂ ਘੱਟ ਜਿੰਨੀ ਵੀ ਤੁਸੀਂ ਇੱਕ ਕੱਪ 'ਚ ਪੱਤੀ ਪਾਉਂਦੇ ਹੋ, ਉਹ ਪੱਤੀ ਨੂੰ ਉਹਦੇ ਵਿੱਚ ਪਾ ਦੇਣਾ, ਠੀਕ ਹੈ। ਉਹ ਪੱਤੀ ਨੂੰ ਪਾ ਕੇ ਤੇ ਉਹਨੂੰ ਤੁਸੀਂ ਕੀ ਕਰ ਲੈਣਾ ਹੈਗਾ, ਦੋ ਮਿੰਟ ਲਈ ਢੱਕ ਦੇਣਾ, ਠੀਕ ਹੈ। ਦੋ ਤੋਂ ਤਿੰਨ ਮਿੰਟ ਬਾਅਦ ਤੁਸੀਂ ਉਹਨੂੰ ਜਿਹੜਾ ਹੈਗਾ ਸਟ੍ਰੇਨ ਕਰ ਲੈਣਾ, ਯਾਨੀ ਕਿ ਛਾਨਣੀ ਦੀ ਮਦਦ ਨਾਲ ਛਾਣ ਲੈਣਾ, ਪੁਣ ਲੈਣਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਉਹਨੂੰ ਪੀਣਾ ਤਾਂ ਚਾਹ ਹੀ ਬਣ ਜਾਣੀ ਹੈ ਉਹ। ਲੇਕਿਨ ਉਹਦੇ ਵਿੱਚ ਹੁਣ ਮੈਂ ਤੁਹਾਨੂੰ ਇਹ ਫਾਇਦਾ ਦੱਸਦੀ ਹਾਂ ਕਿ ਚਾਹ ਆਪਾਂ ਉੱਦਾਂ ਬਣਾਉਣ ਨਾਲੋਂ ਇੱਦਾਂ ਕਿਉਂ ਬਣਾਈ। ਜਦੋਂ ਆਪਾਂ ਇਹਦੇ ਪਿੱਛੇ ਬਹੁਤ ਵੱਡਾ ਸਾਇੰਟੀਫਿਕ ਰੀਜ਼ਨ ਹੈ ਕਿ ਜਦੋਂ ਅਸੀਂ ਹੰਡਰਡ ਡਿਗਰੀ ਸੈਲਸੀਅਸ 'ਤੇ ਜਿਹੜੀ ਚਾਹ ਪੱਤੀ ਆ ਉਹਨੂੰ ਬੋਇਲ ਕਰਦੇ ਹਾਂ ਤਾਂ ਉਹ ਕੈਫੀਨ ਪੂਰੀ ਹੰਡਰਡ ਪਰਸੈਂਟ ਕੈਫੀਨ ਬਣ ਜਾਂਦੀ ਆ। ਜਦੋਂ ਉਹਦੀ ਪੱਤੀ ਪ੍ਰੋਪਰ ਇੱਦਾਂ ਖੁੱਲ੍ਹਦੀ ਹੈਗੀ ਆ ਅਤੇ ਉਹ ਉਹਦੇ ਵਿੱਚੋਂ ਕੈਫੀਨ ਰਿਲੀਜ਼ ਹੁੰਦੀ ਹੈ।
ਠੀਕ ਹੈ। ਔਰ ਉਹਦੇ ਨਾਲ ਕੀ ਹੁੰਦਾ, ਸਾਡਾ ਜਿਹੜਾ ਦਿਮਾਗ ਦੇ ਵਿੱਚ ਇੱਕ ਡੋਪਾਮਾਈਨ ਨਾਮਕ ਕੈਮੀਕਲ ਹੈ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਉਹ ਜਿਹੜਾ ਉਹ ਬਲੋਕ ਹੋ ਜਾਂਦਾ, ਉਹ ਸਾਨੂੰ ਡਿਪਰੈਸ਼ਨ ਦਿੰਦਾ, ਸਾਨੂੰ ਸਟ੍ਰੈਸ ਦਿੰਦਾ, ਸਾਨੂੰ ਨੀਂਦ ਦਿੰਦਾ। ਹਰ ਟਾਈਮ ਤੁਸੀਂ ਖਿਝਦੇ ਹੋ, ਨਿਆਣਿਆਂ ਦੇ ਨਿਆਣਿਆਂ 'ਤੇ ਆਪਣਾ ਗੁੱਸਾ ਕਰਦੇ ਹੋ ਜਾਂ ਫਿਰ ਜਿੱਦਾਂ ਵੀ ਖਿਝ ਲੂ ਕੇ ਆਪਣੇ ਆਪ ਦਾ ਬੁਰਾ ਹਾਲ ਕਰ ਲੈਂਦੇ ਹੋ, ਠੀਕ ਹੈ। ਸੋ ਅਗਰ ਤੁਸੀਂ ਇਸ ਤਰੀਕੇ ਨਾਲ ਚਾਹ ਪੀਓਗੇ ਔਰ ਹੌਲੀ ਹੌਲੀ-ਸਹਿਜੇ ਉਹਨੂੰ ਛੱਡਣਾ ਸ਼ੁਰੂ ਕਰ ਦੋਗੇ, ਤਾਂ ਜਿਹੜਾ ਤੁਹਾਡਾ ਡੋਪਾਮਾਈਨ ਬਲੋਕ ਹੋਇਆ ਨਾ, ਡੋਪਾਮਾਈਨ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦਾ ਔਰ ਤੁਸੀਂ ਇੱਕ ਸੁੱਖ ਦਾ ਅਹਿਸਾਸ ਕਰਦੇ ਹੋ, ਖੁਸ਼ੀ ਦਾ ਅਹਿਸਾਸ ਕਰਦੇ ਹੋ ਔਰ ਤੁਹਾਨੂੰ ਬੜਾ ਅੱਛਾ ਸਭ ਕੁਛ ਆਸ-ਪਾਸ ਐਟਮੋਸਫੇਅਰ ਔਰਾ ਪੋਜ਼ੀਟਿਵ ਔਰਾ ਹੋ ਜਾਂਦਾ। ਸੋ ਉਸ ਤੋਂ ਬਾਅਦ ਤੁਸੀਂ ਅਗਰ ਇਹ ਚਾਹ ਨੂੰ ਹੌਲੀ-ਸਹਿਜੇ ਛੱਡਣਾ ਹੈ, ਅਸੀਂ ਇਹਦੇ ਆਦੀ ਨਹੀਂ ਹੋਣਾ। ਇਸੀ ਕਰਕੇ ਮੈਂ ਤੁਹਾਨੂੰ ਕੈਫੀਨ ਫ੍ਰੀ ਚਾਹ ਬਣਾਉਣੀ ਦੱਸੀ ਹੈ ਕਿ ਜਦੋਂ ਅਸੀਂ ਇਹਨੂੰ ਹੰਡਰਡ ਡਿਗਰੀ 'ਤੇ ਬੋਇਲ ਕਰਦੇ ਹਾਂ, ਚੋਂ ਕੈਫੀਨ ਨਾਮਕ ਜਿਹੜਾ ਇੱਕ ਪਾਰਟੀਕਲ ਨਿਕਲਦਾ, ਰਿਲੀਜ਼ ਹੁੰਦਾ ਔਰ ਉਹ ਸਾਨੂੰ ਖਰਾਬ ਕਰਦਾ। ਜਦੋਂ ਤੁਸੀਂ ਉਹਨੂੰ ਅੱਧਾ ਚਮਚ ਜਾਂ ਛੋ ਛੋਟਾ ਚਮਚ, ਦੋ ਗ੍ਰਾਮ, ਇੱਕ ਗ੍ਰਾਮ, ਜਦੋਂ ਉਹਦੇ ਵਿੱਚ ਇੱਦਾਂ ਹੀ ਪਾ ਕੇ ਉਹਨੂੰ ਢੱਕ ਦਿੰਦੇ ਹੋ, ਤਾਂ ਉਹਦੇ ਵਿੱਚੋਂ ਕੈਫੀਨ ਰਿਲੀਜ਼ ਨਹੀਂ ਹੁੰਦਾ। ਹਾਂ, ਕਿਸੇ ਹੱਦ ਤੱਕ ਕੁਛ ਪੁਆਇੰਟਸ ਹੁੰਦੇ ਹੋਗੇ, ਲੇਕਿਨ ਉਹ ਪ੍ਰੋਪਰ ਉਹਦੀਆਂ ਪੱਤੀਆਂ ਨਹੀਂ ਖੁੱਲਦੀਆਂ, ਉਹ ਜਸਟ ਉਹਨੂੰ ਇੱਕ ਫਲੇਵਰ ਔਰ ਕਲਰ ਦੇ ਦਿੰਦੀ ਹੈ। ਸੋ ਇਹ ਮੈਨੂੰ ਦੱਸੋ ਕਿ ਇਹ ਬੈਟਰ ਹੈ ਜ਼ਿਆਦਾ ਚੀਜ਼ ਜਾਂ ਫਿਰ ਕੈਫੀਨ ਜ਼ਿਆਦਾ ਬੈਟਰ ਹੈ, ਠੀਕ ਹੈ। ਉਹਨਾਂ ਸਾਡਾ ਬਲੱਡ ਪ੍ਰੈਸ਼ਰ ਇੰਨਾ ਜ਼ਿਆਦਾ ਵੱਧ ਜਾਂਦਾ, ਹਾਰਟ ਰੇਟ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਸਾਨੂੰ ਪ੍ਰੋਬਲਮਸ ਇੰਨੀਆਂ ਜ਼ਿਆਦਾ ਆ ਜਾਂਦੀਆਂ, ਉਹਦੇ ਨਾਲੋਂ ਬੈਟਰ ਹੈ ਨਾ ਕਿ ਆਪਾਂ ਥੋੜ੍ਹਾ ਜਿਹਾ ਆਪਣਾ ਜਿਹੜਾ ਹੈਗੇ ਆ ਬਣਾਉਣ ਦਾ ਤਰੀਕਾ ਚੇਂਜ ਕਰੀਏ। ਸੋ ਮੈਨੂੰ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਤੇ ਸਭ ਨੂੰ ਸ਼ੇਅਰ ਕਰੋ, ਸਪੈਸ਼ਲ ਜਿਹੜੇ ਚਾਹ ਲਵਰਸ ਹੈਗੇ ਆ, ਚਾਹ ਨੂੰ ਨਹੀਂ ਛੱਡ ਸਕਦੇ, ਉਹਨਾਂ ਨੂੰ ਇਹ ਜ਼ਰੂਰ ਵੀਡੀਓ ਸ਼ੇਅਰ ਕਰੋ ਕਿ ਇੱਦਾਂ ਬਣਾਉਣ ਤੇ ਹੌਲੀ-ਸਹਿਜੇ ਚਾਹ ਨੂੰ ਛੱਡ ਕੇ ਕਾੜ੍ਹਿਆਂ 'ਤੇ ਆ ਜਾਣ, ਕਿਉਂਕਿ ਕਾੜ੍ਹੇ ਵਰਗਾ ਇਮਿਊਨਿਟੀ ਬੂਸਟਰ ਤੁਹਾਨੂੰ ਕਿਤੇ ਨਹੀਂ ਮਿਲਣਾ। ਆਹ ਹੁਣ ਤੁਸੀਂ ਸੁਣਿਆ ਹੋਣਾ ਕਰੋਨਾ is back, corona ਇਹ, ਕਰੋਨਾ ਵੋ, ਕੁਛ ਨਹੀਂ ਹੈਗਾ। ਆਪਣੇ ਆਪ ਨੂੰ ਮਾਈਂਡ ਸੈਟ ਰੱਖੋ, ਕੁਛ ਵੀ ਨਹੀਂ ਹੈਗਾ। ਅਸੀਂ ਇੰਨਾ ਵਧੀਆ ਕੁਦਰਤ ਨਾਲ ਜੁੜੇ ਹੋਏ ਹਾਂ, ਕਾੜ੍ਹੇ ਪੀ ਰਹੇ ਹਾਂ, ਵਧੀਆ ਡਾਈਟ ਖਾ ਰਹੇ, ਲਾਈਫ ਸਟਾਈਲ ਅਸੀਂ ਵਧੀਆ ਰੱਖਿਆ ਹੋਇਆ ਤੇ ਜੋ ਮਰਜ਼ੀ ਮਹਾਂਮਾਰੀ ਆ ਜਾਵੇ, ਕੁਛ ਨਹੀਂ ਹੋ ਸਕਦਾ। ਆਪਣੀ ਇਮਿਊਨਿਟੀ ਨੂੰ ਬੂਸਟ ਕਰੋ। ਇਮਿਊਨਿਟੀ ਨੂੰ ਤੁਸੀਂ ਉਦੋਂ ਹੀ ਬੂਸਟ ਕਰ ਸਕਦੇ ਜੇ ਤੁਸੀਂ ਮੇਰਾ ਕਹਿਣਾ ਮੰਨੋਗੇ। ਸੋ ਕਹਿਣਾ ਮੰਨਣਾ ਸ਼ੁਰੂ ਕਰੋ। ਮਿਲਦੇ ਹਾਂ, thank you very much.